The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਸਤਾਰਾਂ ਨਵੰਬਰ ਵੀਹ ਸੌ ਪੱਚੀ ਦਿਨ ਸੋਮਵਾਰ, ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ, ਮੱਘਰ ਮਹੀਨੇ ਦੀ ਦੋ ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ 'ਚ ਖੋਲ੍ਹ ਦਿੱਤੀ ਹੈ ਜੀ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ, ਵੈਨਕੂਵਰ, ਕਕਿਟਲਮ ਤਿੰਨ ਥਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ ਮਹਿੰਗਾਈ ਦਰ ਦੀ। Canada ਦੇ ਵਿੱਚ ਮਹਿੰਗਾਈ ਦਰ ਕਹਿੰਦੇ ਘਟ ਗਈ ਹੈ ਜੀ, ਤੇ ਇਸ ਦੇ ਨਾਲ ਹੀ ਗੱਲ ਕਰਾਂਗੇ ਬੀਸੀ ਦੇ ਵਕੀਲਾਂ ਦੀ, ਜਿਨ੍ਹਾਂ ਨੂੰ ਫਿਰੌਤੀਆਂ ਦੀਆਂ ਧਮਕੀਆਂ ਆ ਰਹੀਆਂ। ਵਕੀਲਾਂ ਦੀ ਸੰਸਥਾ ਨੇ ਇਸ ਸੰਬੰਧੀ ਇੱਕ ਖੁਲਾਸਾ ਕੀਤਾ ਜੀ। ਇਸ ਦੇ ਨਾਲ ਬੰਗਲਾਦੇਸ਼ ਦੀ ਗੱਲ ਹੋਊਗੀ। ਬੰਗਲਾਦੇਸ਼ ਦੀ ਸਾਬਕਾ ਰਾਸ਼ਟਰਪਤੀ ਸ਼ੇਖ ਹਸੀਨਾ ਨੂੰ ਸਜ਼ਾਏ ਮੌਤ ਸੁਣਾ ਦਿੱਤੀ ਗਈ ਹੈ ਤੇ ਇਹਦੇ ਬਾਰੇ ਆਪਾਂ ਚਰਚਾ ਕਰਾਂਗੇ। ਗੱਲ ਕਰਾਂਗੇ ਅਜੀਤ ਡੋਵਲ, ਮੋਦੀ ਹੁਣਾਂ ਦੇ ਕੌਮੀ ਸੁਰੱਖਿਆ ਸਲਾਹਕਾਰ, ਤੇ ਉਹਨਾਂ ਨੇ ਇੱਕ ਬਿਆਨ ਦੇ ਦਿੱਤਾ ਸੀ ਹਿੰਦੂਆਂ ਦੀ ਜਾਸੂਸੀ ਬਾਰੇ ਕਿ ਭਾਰਤ ਦੇ ਵਿੱਚ ਜਿਹੜੀ ਜਾਸੂਸੀ ਹੋ ਰਹੀ ਆ ਉਹਦੇ ਵਿੱਚ ਬਹੁਤ ਗਿਣਤੀ ਜਾਸੂਸੀ ਪਾਕਿਸਤਾਨ ਵਾਸਤੇ ਹਿੰਦੂ ਕਰ ਰਹੇ ਆ, ਪਰ ਬਾਅਦ ਦੇ ਵਿੱਚ ਰੌਲਾ ਪੈਣ ਤੋਂ ਮੁੱਕਰ ਗਏ, ਪਰ ਅਗਲਿਆਂ ਨੇ ਮੂਹਰੋਂ ਹੋਰ ਸਬੂਤ ਰੱਖ ਦਿੱਤੇ ਆ। ਮਸਲਾ ਕਾਫੀ ਗਰਮਾਇਆ ਹੋਇਆ। ਅਖੀਰ ਦੇ ਵਿੱਚ ਗੱਲਬਾਤ ਕਰਾਂਗੇ ਬੰਗਾਲ ਦੀ, Punjab ਦੀ। ਬਿਹਾਰ ਤੋਂ ਬਾਅਦ ਭਾਜਪਾ ਹੁਣ ਬੰਗਾਲ ਅਤੇ Punjab ਨੂੰ ਜਿੱਤਣਾ ਚਾਹੁੰਦੀ ਹੈ, ਇਸ ਬਾਰੇ ਆਪਾਂ ਗੱਲਬਾਤ ਕਰਾਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੇ ਵਿੱਚ ਮਹਿੰਗਾਈ ਦਰ ਸੰਬੰਧੀ ਜਿਹੜੇ ਤਾਜ਼ਾ ਅੰਕੜੇ ਆਏ ਆ, ਉਹ ਇਹ ਕਿਹਾ ਜਾ ਰਿਹਾ ਕਿ ਅਕਤੂਬਰ ਦੇ ਵਿੱਚ ਮਹਿੰਗਾਈ ਦਰ ਘਟ ਗਈ ਹੈ। ਸੋ ਇਹ ਸਤੰਬਰ ਦੇ ਵਿੱਚ ਦੋ ਪੁਆਇੰਟ ਛੇ ਦੱਸੀ ਗਈ ਸੀਗੀ ਤੇ ਹੁਣ ਉਹ ਕਹਿੰਦੇ ਘਟ ਕੇ ਦੋ ਪੁਆਇੰਟ ਦੋ ਰਹਿ ਗਈ ਹੈ ਤੇ ਇਹਦੇ ਨਾਲ ਕਹਿੰਦੇ ਕਾਫੀ ਫਰਕ ਪਿਆ। ਉਹਦਾ ਕਾਰਨ ਕਹਿੰਦੇ ਇਹ ਦੱਸਿਆ ਗਿਆ ਵੀ ਗਰੋਸਰੀ ਕਹਿੰਦੇ ਸਸਤੀ ਹੋ ਗਈ ਤੇ ਨਾਲ ਦੀ ਨਾਲ ਗੈਸ ਦੀਆਂ ਕੀਮਤਾਂ ਕੁਝ ਘਟੀਆਂ, ਉਹਦੇ ਕਰਕੇ ਓਵਰਆਲ Canada ਦੇ ਵਿੱਚ ਇਨਫਲੇਸ਼ਨ ਰੇਟ ਜਿਹੜਾ ਉਹ ਹੇਠਾਂ ਆਇਆ। ਪਰ ਜਦੋਂ ਅਸੀਂ ਆਮ ਤੌਰ ਦੇ ਉੱਤੇ ਦੇਖਦੇ ਹਾਂ ਤਾਂ ਇਹ ਗੱਲਾਂ ਸਿਰਫ ਕਾਗਜ਼ਾਂ ਦੇ ਵਿੱਚ ਦਿਖਾਈ ਦਿੰਦੀਆਂ। ਜਦੋਂ ਤੁਸੀਂ ਕੋਈ ਸਟੋਰ ਦੇ ਉੱਤੇ ਚੀਜ਼ ਖਰੀਦਣ ਜਾਂਦੇ ਆ, ਚਾਹੇ ਗਰੋਸਰੀ ਆ ਚਾਹੇ ਕੱਪੜੇ ਆ, ਤਾਂ ਸਾਰਾ ਕੁਝ ਮਹਿੰਗਾ ਹੋਇਆ ਹੀ ਪ੍ਰਤੀਤ ਹੁੰਦਾ ਆ। ਕਿਸੇ ਵੀ ਚੀਜ਼ ਦੀ ਕੀਮਤ ਘਟਦੀ ਦਿਖਾਈ ਨਹੀਂ ਦਿੰਦੀ। ਇੱਥੋਂ ਤੱਕ ਕਿ ਗੈਸ ਦੀਆਂ ਕੀਮਤਾਂ ਵੀ ਕਹੀਆਂ ਜਾ ਰਹੀਆਂ ਘਟ ਗਈਆਂ, ਪਰ ਬਿਲਕੁਲ ਨਹੀਂ ਘਟੀਆਂ ਹੈਗੀਆਂ, ਤਕਰੀਬਨ ਉਹੀ ਰੇਟ ਚੱਲ ਰਹੇ ਆ। ਸੋ ਕਾਗਜ਼ਾਂ ਦੇ ਵਿੱਚ ਇਹਨੂੰ ਉੱਲੂ ਬਣਾਉਣ ਦੀ ਕਾਰਵਾਈ ਆਪਾਂ ਕਹਿ ਸਕਦੇ ਹਾਂ ਕਿ ਇਨਫਲੇਸ਼ਨ ਰੇਟ ਕਦੀ ਉੱਪਰ ਚਲੇ ਜਾਂਦਾ, ਕਦੀ ਥੱਲੇ ਚਲੇ ਜਾਂਦਾ। ਜਦੋਂ ਇਨਫਲੇਸ਼ਨ ਰੇਟ ਸਾਢੇ ਸੱਤ ਦੇ ਸੀਗਾ ਉਦੋਂ ਵੀ ਕੀਮਤਾਂ ਜਿਹੜੀਆਂ ਆਹੀ ਸੀਗੀਆਂ, ਤੇ ਜਦੋਂ ਹੁਣ ਇਹ ਕਹਿੰਦੇ ਆ ਵੀ ਸਵਾ ਦੋ ਦੇ ਉੱਤੇ ਆ ਗਿਆ ਤਾਂ ਕੀਮਤਾਂ ਉਸ ਹਿਸਾਬ ਦੇ ਨਾਲ ਘਟੀਆਂ ਦਿਖਾਈ ਨਹੀਂ ਦੇ ਰਹੀਆਂ। ਇਸ ਕਰਕੇ ਸਟੈਟਿਸਟਿਕਸ Canada ਬੇਸ਼ੱਕ ਕਹੀ ਜਾ ਰਿਹਾ ਕਿ ਇਨਫਲੇਸ਼ਨ ਰੇਟ ਥੱਲੇ ਆਇਆ ਹੋਇਆ, ਪਰ ਕੁੱਲ ਮਿਲਾ ਕੇ ਗਰਾਊਂਡ ਦੇ ਉੱਤੇ, ਜ਼ਮੀਨ ਦੇ ਉੱਤੇ ਲੋਕਾਂ ਨੂੰ ਇਹ ਮਹਿਸੂਸ ਨਹੀਂ ਹੋ ਰਿਹਾ ਤੇ ਮਹਿੰਗਾਈ ਨੇ ਲੋਕ ਕਾਫੀ ਸਤਾਏ ਹੋਏ ਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਫਿਰੌਤੀਆਂ ਦੀ। ਫਿਰੌਤੀਆਂ ਬਹੁਤ ਸਾਰੇ ਲੋਕਾਂ ਨੂੰ ਆ ਚੁੱਕੀਆਂ Canada ਦੇ ਵਿੱਚ, ਚਾਹੇ ਉਹ ਸਰੀ ਨੇ, ਐਬਸਫੋਰਡ, ਐਡਮਿੰਟਨ, ਕੈਲਗਰੀ, ਬਰੈਂਪਟਨ, ਅੱਡ ਅੱਡ ਤਰ੍ਹਾਂ ਦੇ ਜਿਹੜੇ ਕੰਮ ਕਰਨ ਵਾਲੇ, ਚਾਹੇ ਕੋਈ ਅਮੀਰ ਨੇ, ਕੋਈ ਬਿਜ਼ਨਸਮੈਨ ਨੇ ਤੇ ਜਾਂ ਕੋਈ ਹੋਰ ਵੱਡਾ ਕਾਰੋਬਾਰ ਕਰਦੇ ਆ। ਤੇ ਹੁਣ ਜਿਹੜੀਆਂ ਫਿਰੌਤੀਆਂ ਦੀ ਧਮਕੀ ਆਈ ਆ ਉਹ ਵਕੀਲਾਂ ਨੂੰ ਆਈ ਆ। ਬੀਸੀ ਦੀ ਵਕੀਲਾਂ ਦੀ ਸੰਸਥਾ ਲਾਅ ਸੁਸਾਇਟੀ ਆਫ ਬੀਸੀ ਵੱਲੋਂ ਬਕਾਇਦਾ ਤੌਰ ਦੇ ਉੱਤੇ ਦੱਸਿਆ ਗਿਆ, ਖੁਲਾਸਾ ਕੀਤਾ ਗਿਆ ਕਿ ਉਹਨਾਂ ਦੇ ਕੋਲ ਰਿਪੋਰਟਾਂ ਨੇ ਕਿ ਉਹਨਾਂ ਦੇ ਨਾਲ ਕੰਮ ਕਰਦੇ ਕੁਝ ਵਕੀਲਾਂ ਨੂੰ ਇਹ ਧਮਕੀਆਂ ਆਈਆਂ ਕਿ ਜਾਂ ਤਾਂ ਤੁਸੀਂ ਪੈਸੇ ਦਿਓ, ਨਹੀਂ ਤਾਂ ਫਿਰ ਤੁਹਾਡਾ ਸਰੀਰਕ ਨੁਕਸਾਨ ਕੀਤਾ ਜਾਊਗਾ। ਸੋ ਕਮਾਲ ਦੀ ਗੱਲ ਇਹ ਹੈ ਕਿ ਵਕੀਲ ਜਿਹੜੇ ਆ ਸੁਸਾਇਟੀ ਦਾ ਇੱਕ ਬਹੁਤ ਵੱਡਾ ਹਿੱਸਾ ਨੇ। ਜੇ ਆਪਾਂ ਇਹ ਕਹਿ ਦਈਏ ਕਿ ਸਰਕਾਰ ਦੇ ਅਤੇ ਕਾਨੂੰਨ ਦੇ ਕੰਮ ਲਾਗੂ ਕਰਨ ਦੇ ਵਾਸਤੇ ਵਕੀਲਾਂ ਦੀ ਇੱਕ ਬਹੁਤ ਵੱਡੀ ਭੂਮਿਕਾ ਆ, ਤੇ ਇਹ ਕੋਈ ਅਤਿਕਥਨੀ ਨਹੀਂ ਹੋਊਗੀ। ਕੁਝ ਲੋਕ ਇਹ ਵੀ ਕਹਿੰਦੇ ਆ ਕਿ ਅਪਰਾਧੀਆਂ ਨੂੰ ਛੁਡਾਉਣ ਵਾਲੇ ਵੀ ਵਕੀਲ ਹੀ ਆ, ਪਰ ਫਿਰ ਵੀ ਇਸ ਸੁਸਾਇਟੀ ਦੇ ਵਿੱਚ ਵਕੀਲ ਇੱਕ ਬਹੁਤ ਸਤਿਕਾਰਯੋਗ ਰੁਤਬਾ ਰੱਖਦੇ ਆ। ਤੇ ਹੁਣ ਭਾਰਤ ਦੇ ਬਿਸ਼ਨੋਈ ਗੈਂਗ ਵੱਲੋਂ ਇਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ। ਲਾਅ ਸੁਸਾਇਟੀ ਆਫ ਬੀਸੀ ਜਿਹੜੀ ਹੈ ਜੀ, ਇਹ ਬੀਸੀ ਦੇ ਵਕੀਲਾਂ ਨੂੰ ਰੈਗੂਲੇਟ ਕਰਦੀ ਸੰਸਥਾ ਆ ਤੇ ਉਹਨਾਂ ਨੇ ਆਪਣੇ ਬਿਆਨ ਵਿੱਚ ਇਹ ਗੱਲ ਕਿਹਾ ਕਿ ਵਕੀਲ ਕਾਫੀ ਘਬਰਾਏ ਹੋਏ ਆ, ਕਿਉਂਕਿ ਪੈਸੇ ਨਾ ਮਿਲਣ ਤੇ ਸਰੀਰਕ ਨੁਕਸਾਨ ਕਰਨ ਦੀ ਧਮਕੀ ਵੀ ਦਿੱਤੀ ਗਈ ਆ। ਸੋ ਇਹ ਉਹਨਾਂ ਨੇ ਨਾਂ ਨਹੀਂ ਜਨਤਕ ਕੀਤੇ ਕਿ ਕਿਹੜੇ-ਕਿਹੜੇ ਸ਼ਹਿਰ ਦੇ ਵਿੱਚ ਕਿਹੜੇ-ਕਿਹੜੇ ਵਕੀਲ ਨੂੰ ਧਮਕੀ ਮਿਲੀ ਆ, ਪਰ ਕੁੱਲ ਮਿਲਾ ਕੇ ਉਹਨਾਂ ਨੇ ਕਿਸੇ ਇੱਕ ਅੱਧੀ ਥਾਂ ਦੇ ਉੱਤੇ ਇਹ ਕਿਹਾ ਵੀ ਵਕੀਲਾਂ ਨੂੰ ਧਮਕੀ ਮਿਲੀ ਆ। ਸੋ ਜਿਹੜੀ ਧਮਕੀ ਮਿਲੀ ਆ, ਸਾਨੂੰ ਆਪਣੇ ਸੂਤਰਾਂ ਦੇ ਰਾਹੀਂ ਉਹ ਚਿੱਠੀ ਪ੍ਰਾਪਤ ਹੋਈ ਆ ਇੱਕ ਵਕੀਲ ਦੇ ਰਾਹੀਂ। ਉਹਦੇ ਵਿੱਚ ਲਾਰੈਂਸ ਬਿਸ਼ਨੋਈ ਦੇ ਨਾਂ ਦੇ ਉੱਤੇ ਧਮਕੀ ਦਿੱਤੀ ਗਈ ਆ। ਉਹਦੇ ਵਿੱਚ ਇਹ ਕਿਹਾ ਗਿਆ ਕਿ ਅਸੀਂ ਰੋਬਿਨ ਹੁੱਡ ਟਾਈਪ ਲੋਕ ਆ, ਮਤਲਬ ਕਿ ਅਸੀਂ ਅਮੀਰਾਂ ਤੋਂ ਲੁੱਟ ਕੇ ਗਰੀਬਾਂ ਦੇ ਵਿੱਚ ਵੰਡਣ ਵਾਲੇ ਆ। ਤੇ ਉਹ ਕਹਿੰਦੇ ਵੀ ਇਹ ਜਿਹੜੇ ਲੋਕ ਨੇ, ਜਿਹੜੇ ਭਾਰਤੀ ਬਿਜ਼ਨਸਮੈਨ ਨੇ, ਚਿੱਠੀ ਅੰਗਰੇਜ਼ੀ ਵਿੱਚ ਹੈ, ਮੈਂ ਤੁਹਾਨੂੰ ਤਰਜਮਾ ਕਰਕੇ ਦੱਸ ਰਿਹਾ ਨਾਲ ਦੀ ਨਾਲ। ਉਹ ਕਹਿੰਦੇ ਵੀ ਜਿਹੜੇ ਭਾਰਤੀ ਬਿਜ਼ਨਸਮੈਨ ਆ, ਇਹਨਾਂ ਨੇ ਐਲ ਐਮ ਆਈਆਂ ਵੇਚ ਕੇ ਤੇ ਗਰੀਬਾਂ ਨੂੰ ਲੁੱਟ ਕੇ ਬਹੁਤ ਪੈਸਾ ਜਿਹੜਾ ਕਮਾਇਆ ਆ, ਤੇ ਇਹਦੇ ਵਿੱਚ ਫਿਰ ਵਕੀਲ ਵੀ ਨਾਲ ਹੀ ਸ਼ਾਮਲ ਹੋ ਜਾਂਦੇ ਆ। ਉਹ ਕਹਿੰਦੇ ਵੀ ਜਦੋਂ ਅਸੀਂ ਇੱਥੇ ਆਏ ਆ ਤਾਂ ਦੇਖਿਆ ਆ ਕਿ ਬਹੁਤ ਵੱਡੀਆਂ ਜਿਹੜੀਆਂ ਆਰਗੇਨਾਈਜੇਸ਼ਨਸ ਨੇ, ਕੰਪਨੀਆਂ ਆ, ਉਹਨਾਂ ਨੇ ਬਿਨਾਂ ਕੁਝ ਕੀਤਿਆਂ ਇੱਥੇ ਬਹੁਤ ਪੈਸਾ ਬਣਾਇਆ ਹੋਇਆ, ਜਦੋਂ ਕਿ ਆਮ ਲੋਕ ਜਿਹੜੇ ਆ ਉਹ ਗੁਜ਼ਾਰਾ ਕਰਨਾ ਵੀ ਉਹਨਾਂ ਦਾ ਔਖਾ ਹੋਇਆ ਪਿਆ ਆ। ਤੇ ਅਸੀਂ ਕਹਿੰਦੇ ਜਿਹੜੇ ਬਿਸ਼ਨੋਈ ਗੈਂਗ ਵੱਲੋਂ ਕਹਿਣਾ ਚਾਹੁੰਦੇ ਆ ਕਿ ਬਿਲਡਰਸ, ਕੰਟਰੈਕਟਰਸ, ਦੁਕਾਨਦਾਰ, ਫਾਰਮਰ, ਅਕਾਊਂਟੈਂਟ, ਇਹ ਸਾਡੇ ਸਾਰੇ ਨਿਸ਼ਾਨੇ ਦੇ ਉੱਤੇ ਆ ਤੇ ਹੁਣ ਵਾਰੀ ਜਿਹੜੀ ਆ ਵਕੀਲਾਂ ਦੀ ਆ। ਸੋ ਇਸ ਚਿੱਠੀ ਦੇ ਵਿੱਚ ਅੱਗੇ ਚੱਲ ਕੇ ਲਿਖਦੇ ਆ ਕਿ ਵਕੀਲਾਂ ਨੇ ਵੱਡੇ ਵੱਡੇ ਝੂਠ ਬੋਲ ਕੇ ਕਮਾਈ ਕੀਤੀ ਆ, ਗਰੀਬ ਲੋਕਾਂ ਨੂੰ ਜਿਹੜਾ ਆ ਫੀਸਾਂ ਦੇ ਵਿੱਚ ਮਿਲੀਅਨਸ ਆਫ ਡਾਲਰ 'ਚ ਠੱਗਿਆ ਆ, ਤੇ ਹੁਣ ਇਸ ਕਰਕੇ ਅਸੀਂ ਇਹਨਾਂ ਦੁਆਲੇ ਹੋਏ ਆ। ਤੇ ਉਹ ਕਹਿੰਦੇ ਵੀ ਬਹੁਤ ਸਾਰੇ ਤਾਂ ਪਹਿਲਾਂ ਹੀ ਸਾਨੂੰ ਮਿਲ ਚੁੱਕੇ ਆ ਤੇ ਹੁਣ ਜਿਹੜੀ ਆ ਉਹਨਾਂ ਨੂੰ ਹੋਰ ਜਿਹੜੇ ਰਹਿੰਦੇ ਆ ਉਹਨਾਂ ਨੂੰ ਮਿਲਣ ਦੀ ਸਾਨੂੰ ਲੋੜ ਆ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਕੁਝ ਵਕੀਲਾਂ ਨੂੰ ਪਹਿਲਾਂ ਨਿਸ਼ਾਨਾ ਬਣਾ ਚੁੱਕੇ ਆ ਅਤੇ ਚਾਹੇ ਉਹ ਗੋਰੇ ਹੋਣ, ਚਾਹੇ ਕਾਲੇ ਹੋਣ, ਚਾਹੇ ਭੂਰੇ ਹੋਣ, ਸਾਰੇ ਸਾਡੇ ਨਿਸ਼ਾਨੇ ਦੇ ਉੱਤੇ ਆ। ਤੇ ਨਾਲ ਹੀ ਆਰ ਸੀ ਐਮ ਪੀ ਨੂੰ ਵੀ ਚੈਲੰਜ ਕੀਤਾ ਗਿਆ। ਉਹਨਾਂ ਲਿਖਿਆ ਵੀ ਇਹ ਜਿਹੜੀ ਚਿੱਠੀ ਆ, ਨਾਲ ਦੀ ਨਾਲ ਅਸੀਂ ਆਰ ਸੀ ਐਮ ਪੀ ਦੇ ਮੇਨ ਹੈੱਡਕੁਆਟਰ ਨੂੰ ਅਤੇ ਆਰ ਸੀ ਐਮ ਪੀ ਦੇ ਬ੍ਰਿਟਿਸ਼ ਕੋਲੰਬੀਆ ਦਫ਼ਤਰ ਨੂੰ ਭੇਜ ਰਹੇ ਹਾਂ ਵੀ ਜੇਕਰ ਤੁਸੀਂ ਸਾਡੇ ਮਗਰ ਆ ਕੇ ਸਾਨੂੰ ਫੜ ਸਕਦੇ ਆ ਤਾਂ ਫੜ ਲਓ ਜੀ। ਤੇ ਇਹਦੇ ਵਿੱਚ ਸਾਰੇ ਲੋਅਰ ਮੇਨਲੈਂਡ ਦੇ ਵਕੀਲਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਵੀ ਤੁਸੀਂ ਤਿਆਰ ਰਹੋ। ਸੋ ਇਹ ਤੋਂ ਵੱਡੀ ਖੁੱਲ੍ਹ ਖੇਲ ਜਿਹੜੀ ਆ ਹੁਣ ਕੀ ਹੋ ਸਕਦੀ ਆ? ਤੇ ਹੁਣ ਤਾਂ ਇਹੀ ਆ ਵੀ ਕਿਸੇ ਬੀ ਸੀ ਦੇ ਪੁਲਿਸ ਚੀਫ ਨੂੰ ਜਿਹੜਾ ਆ ਉਹ ਧਮਕੀ ਮਿਲਣੀ ਰਹਿ ਗਈ ਆ ਵੀ ਤੇਤੋਂ ਫਿਰੌਤੀ ਲੈਣੀ ਆ। ਬਿਜ਼ਨਸਮੈਨਾਂ ਤੋਂ ਹੁੰਦੀ ਹੁੰਦੀ ਗੱਲ ਗਾਂਹ ਦੀ ਗਾਂਹ ਜਿਹੜੀ ਆ ਉਹ ਵਕੀਲਾਂ ਤੱਕ ਪਹੁੰਚ ਗਈ ਆ। ਹੁਣ ਇਹ ਜਿਹੜੀ ਚਿੱਠੀ ਆ, ਇਹ ਜਿਹੜੀ ਆ ਉਹ ਮੇਲ ਰਾਹੀਂ, ਕਈਆਂ ਦੇ ਡੋਰਜ਼ ਰਾਹੀਂ ਡਰੋਪ ਕੀਤੀ ਗਈ ਆ। ਤਾਂ ਇਹਦੀ ਪ੍ਰਮਾਣਿਕਤਾ ਬਾਰੇ ਹਾਲੇ ਪੁਲਿਸ ਨੇ ਕੁਝ ਵੀ ਨਹੀਂ ਕਿਹਾ ਹੈਗਾ, ਪਰ ਲਾਅ ਸੁਸਾਇਟੀ ਆਫ ਬੀ ਸੀ ਨੇ ਇਹ ਚਿੱਠੀ ਬਾਰੇ ਗੱਲਾਂ ਜਨਤਕ ਕਰਕੇ ਲੋਕਾਂ ਨੂੰ ਜ਼ਰੂਰ ਦੱਸ ਦਿੱਤਾ ਹੈ ਕਿ ਉਹ ਵੀ ਇਹਨਾਂ ਫਿਰੌਤੀਆਂ ਦੇ ਐਕਸਟੋਰਸ਼ਨ ਦੇ ਚੱਕਰ ਵਿੱਚ ਹੁਣ ਭਿੱਜ ਨਹੀਂ ਰਹੇ। ਇਸ ਦੇ ਨਾਲ ਹੀ ਸਰੀ ਦੇ ਵਿੱਚ ਤੁਹਾਨੂੰ ਦੱਸਿਆ ਸੀ ਪਿਛਲੇ ਹਫ਼ਤੇ ਕਿ ਇੱਕ ਸੌ ਸੱਤਰ ਸਟਰੀਟ ਅਤੇ ਬੱਤੀ ਐਵਨਿਊ ਦੇ ਲਾਗੇ ਇੱਕ ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਵੈਸੇ ਇਸ ਘਰ ਦੇ ਉੱਤੇ ਦੋ ਵਾਰੀ ਗੋਲੀ ਚੱਲ ਚੁੱਕੀ ਆ। ਜਿਹੜੀ ਪਹਿਲੀ ਵਾਰੀ ਗੋਲੀ ਚੱਲੀ ਆ, ਉਦੋਂ ਇਹ ਕਿਹਾ ਗਿਆ ਸੀਗਾ ਕਿ ਇੱਥੇ ਕਿਸੇ ਦੇ ਗੋਲੀ ਲੱਗੀ ਨਹੀਂ। ਬਾਅਦ ਵਿੱਚ ਇੱਕ ਬੰਦਾ ਸਾਹਮਣੇ ਆ ਗਿਆ, ਉਹ ਕਹਿੰਦਾ ਵੀ ਮੇਰੇ ਗੋਲੀ ਲੱਗੀ ਆ ਤੇ ਮੇਰੇ ਚਿਹਰੇ ਦੇ ਉੱਤੇ ਉਹ ਗੋਲੀ ਲੱਗੀ ਆ। ਆਪਾਂ ਖਬਰ ਵੀ ਦਿੱਤੀ ਸੀਗੀ। ਹੁਣ ਉਸ ਨੌਜਵਾਨ ਦੇ ਗੋਲੀ ਲੱਗੀ ਨੂੰ ਤਕਰੀਬਨ ਦਸ ਦਿਨ ਬੀਤ ਚੁੱਕੇ ਆ, ਪਰ ਅੱਜ ਵੀ ਉਹਨੇ ਸਾਡੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਦਾ ਇਲਾਜ ਨਹੀਂ ਹੋ ਰਿਹਾ। ਗੋਲੀ ਜਿਹੜੀ ਆ ਉਹਦੇ ਨੱਕ ਅਤੇ ਜਬਾੜੇ ਦੇ ਵਿਚਾਲੇ ਤਕਰੀਬਨ ਇਸ ਥਾਂ ਦੇ ਉੱਤੇ ਫਸੀ ਹੋਈ ਆ। ਉਹਨੇ ਸਾਨੂੰ ਆਪਣੇ ਐਕਸਰੇ ਅਤੇ ਕੁਝ ਹੋਰ ਰਿਪੋਰਟਾਂ ਵੀ ਦਿੱਤੀਆਂ ਤੇ ਉਹ ਕਹਿੰਦੇ ਵੀ ਮੈਂ ਬੜਾ ਦੁਖੀ ਹਾਂ ਕਿ ਇੱਕ ਪਾਸੇ ਮੈਂ ਮਾਨਸਿਕ ਪੀੜਾ ਦੇ ਵਿੱਚੋਂ ਗੁਜ਼ਰ ਰਿਹਾ ਕਿ ਮੇਰੇ ਉੱਤੇ ਇਹ ਪ੍ਰੈਸ਼ਰ ਬਹੁਤ ਆ ਵੀ ਗੋਲੀ ਜਿਹੜੀ ਗਾਂਹ ਕਿਤੇ ਵੀ ਲੱਗ ਸਕਦੀ ਸੀ, ਮੇਰੇ ਛੋਟੇ ਛੋਟੇ ਬੱਚੇ ਆ, ਤੇ ਦੂਜੀ ਗੱਲ ਜਿਹੜੀ ਆ ਵੀ ਗੋਲੀ ਕੱਢੀ ਨਹੀਂ ਜਾ ਰਹੀ। ਉਹ ਕਹਿੰਦੇ ਮੈਨੂੰ ਹਸਪਤਾਲ ਦੇ ਵਿੱਚੋਂ ਛੁੱਟੀ ਦੇ ਦਿੱਤੀ ਗਈ ਇਹ ਕਹਿ ਕੇ ਕਿ ਸਪੈਸ਼ਲਿਸਟ ਜਿਹੜਾ ਆ ਉਹ ਗੋਲੀ ਕੱਢੂਗਾ, ਤੇ ਸਪੈਸ਼ਲਿਸਟ ਇਹ ਕਹਿ ਰਿਹਾ ਕਿ ਮੈਂ ਗੋਲੀ ਕੱਢਣ ਲਈ ਤਿਆਰ ਆ ਤੇ ਮੈਂ ਚਾਹੁੰਦਾ ਗੋਲੀ ਤੇਰੀ ਜਲਦ ਤੋਂ ਜਲਦ ਨਿਕਲੇ ਤਾਂ ਕਿ ਜਿਹੜੀ ਤੈਨੂੰ ਪੀੜ ਹੋ ਰਹੀ ਆ, ਦਰਦ ਹੋ ਰਿਹਾ, ਉਹ ਤੋਂ ਛੁਟਕਾਰਾ ਹੋ ਜਾਵੇ, ਪਰ ਮੈਨੂੰ ਗਾਹਾਂ ਤੇਰੀ ਸਰਜਰੀ ਕਰਨ ਦੇ ਵਾਸਤੇ ਬੈੱਡ ਨਹੀਂ ਮਿਲ ਰਿਹਾ ਕਿਸੇ ਹਸਪਤਾਲ ਦੇ ਵਿੱਚ। ਸੋ ਤੁਸੀਂ ਸੋਚ ਸਕਦੇ ਆ ਕਿ ਇਹ ਕਿਹੋ ਜਿਹਾ ਸਿਸਟਮ ਆ ਜਿਹਦੇ ਵਿੱਚ ਇੱਕ ਵਿਅਕਤੀ ਜਿਹੜਾ ਇੱਕ ਤਾਂ ਡਰਿਆ ਹੋਇਆ, ਉਹਦੇ ਗੋਲੀ ਇਸ ਵੇਲੇ ਚਿਹਰੇ ਵਿੱਚ ਫਸੀ ਹੋਈ ਆ, ਉਹ ਕਹਿ ਰਿਹਾ ਇਸ ਗੱਲ ਨੂੰ, ਤੇ ਦੂਜੇ ਪਾਸੇ ਉਹਦਾ ਇਲਾਜ ਕਰਨ ਦੇ ਵਾਸਤੇ ਬੈੱਡ ਹੈ ਨਹੀਂ ਗਾ। ਸੋ ਉਹਨੇ ਸਾਡੇ ਰਾਹੀਂ ਇਹ ਜਿਹੜੀ ਆ ਬੀਸੀ ਦੇ ਹੈਲਥ ਮਹਿਕਮੇ ਨੂੰ, ਸਿਹਤ ਮਹਿਕਮੇ ਨੂੰ ਕਿਹਾ ਕਿ ਇਹ ਪੀੜਾ ਤੋਂ ਮੇਰਾ ਛੁਟਕਾਰਾ ਕਰਾਇਆ ਜਾਵੇ। ਉਹ ਕਹਿੰਦੇ ਮੈਨੂੰ ਹਾਈਡਰੋਮੋਰਫਿਨ ਦਿੱਤੀ ਹੋਈ ਆ ਵੀ ਤੁਸੀਂ ਹਾਈਡਰੋਮੋਰਫਿਨ ਲੈ ਕੇ ਤਾਂ ਆਪਣਾ ਦਰਦ ਘਟਾ ਸਕਦਾ। ਕਹਿੰਦੇ ਮੈਂ ਜਦੋਂ ਉਹਦੀ ਵਰਤੋਂ ਕਰਦਾ ਮੇਰੇ ਤੋਂ ਸਹਿ ਨਹੀਂ ਹੁੰਦੀ, ਉਹ ਇੰਨੀ ਜ਼ਿਆਦਾ ਨਸ਼ੀਲੀ ਆ, ਇਸ ਕਰਕੇ ਮੈਂ ਐਡਵਿਲ ਅਤੇ ਟਾਇਲਨੋਲ ਇਕੱਠੀਆਂ ਲੈ ਰਿਹਾ ਆ। ਸੋ ਇਸ ਪਾਸੇ ਵੀ ਉਹਨਾਂ ਨੇ ਧਿਆਨ ਦਿਵਾਇਆ ਕਿ ਬੀਸੀ ਦੇ ਸਿਹਤ ਮਹਿਕਮੇ ਨੂੰ ਇਸ ਬਾਰੇ ਕੁਝ ਨਾ ਕੁਝ ਕਰਨਾ ਚਾਹੀਦਾ ਆ। ਜਾਂ ਹਾਲਾਂਕਿ ਉਹਨਾਂ ਦਾ ਕਹਿਣਾ ਕਿ ਮੈਨੂੰ ਛੁੱਟੀ ਹੀ ਗੋਲੀ ਕੱਢ ਕੇ ਦੇਣੀ ਚਾਹੀਦੀ ਸੀਗੀ, ਪਰ ਜਿਸ ਤਰੀਕੇ ਦੇ ਨਾਲ ਉਹ ਕਹਿੰਦੇ ਵੀ ਅਣਗੌਲਿਆ ਗਿਆ, ਇਹ ਤੋਂ ਪਤਾ ਲੱਗਦਾ ਕਿ ਇੱਥੇ ਸਿਸਟਮ ਜਿਹੜਾ ਆ ਕਿੰਨਾ ਹੱਦ ਤੱਕ ਵਿਗੜ ਚੁੱਕਾ ਆ, ਉਹਦੇ ਵਿੱਚ ਕਿੰਨਾ ਵੱਡੀ ਅਸਫਲਤਾ, ਵੱਡਾ ਵੱਡਾ ਫੇਲੀਅਰ ਆ ਚੁੱਕਾ ਆ ਕਿ ਗੋਲੀ ਲੱਗੇ ਵਿਅਕਤੀ ਨੂੰ ਹਸਪਤਾਲ ਦੇ ਵਿੱਚ ਗੋਲੀ ਕੱਢੇ ਤੋਂ ਬਿਨਾਂ ਹੀ ਛੁੱਟੀ ਦੇ ਦਿੱਤੀ ਗਈ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਬੰਗਲਾਦੇਸ਼ ਦੀ। ਬੰਗਲਾਦੇਸ਼ ਦੇ ਵਿੱਚ ਸਿਆਸੀ ਤਖਤਾ ਪਲਟਿਆ ਗਿਆ ਸੀਗਾ। ਭਾਰਤ ਦੀ ਕਠਪੁਤਲੀ ਰਾਸ਼ਟਰਪਤੀ ਸ਼ੇਖ ਹਸੀਨਾ ਨੂੰ ਜਾਨ ਬਚਾ ਕੇ ਭੱਜਣਾ ਪੈ ਗਿਆ ਸੀ। ਇਸ ਵੇਲੇ ਉਹ ਭਾਰਤ ਦੀ ਸ਼ਰਨ ਦੇ ਵਿੱਚ ਰਹਿ ਰਹੀ ਹੈ। ਦੂਜੇ ਪਾਸੇ ਜਿਹੜੇ ਆ ਬੰਗਲਾਦੇਸ਼ ਦੀ ਮੌਜੂਦਾ ਸਰਕਾਰ ਆ, ਉਹਦੇ ਵੱਲੋਂ ਉੱਥੋਂ ਦੀ ਜਿਹੜੀ ਇੱਕ ਇੰਟਰਨੈਸ਼ਨਲ ਕ੍ਰਾਈਮਸ ਟ੍ਰਿਬਿਊਨਲ ਆ ਉਹਦੇ ਵਿੱਚ ਮੁਕੱਦਮਾ ਚਲਾਇਆ ਗਿਆ। ਇਹਨੂੰ ਆਪਾਂ ਇੱਕ ਤਰੀਕੇ ਨਾਲ ਇਹ ਕਹਿ ਸਕਦੇ ਹਾਂ ਕਿ ਇਹ ਬੰਗਲਾਦੇਸ਼ ਦੀ ਘਰੇਲੂ ਜਿਹੜੀ ਆ ਉਹ ਕ੍ਰਾਈਮ ਕੋਰਟ ਆ, ਅਪਰਾਧਾਂ ਦੀ ਅਦਾਲਤ ਆ। ਉਹਦੇ ਵਿੱਚ ਕਿਹਾ ਗਿਆ ਕਿ ਸ਼ੇਖ ਹਸੀਨਾ ਦੇ ਰਾਜ ਦੇ ਵਿੱਚ ਬਹੁਤ ਸਾਰੇ ਉਹਨਾਂ ਦੇ ਵਿਰੋਧੀ ਜਿਹੜੇ ਸੀਗੇ, ਰਾਜਸੀ ਵਿਰੋਧੀ, ਉਹਨਾਂ ਨੂੰ ਚੁੱਕ ਚੁੱਕ ਕੇ ਝੂਠੇ ਮੁਕਾਬਲਿਆਂ 'ਚ ਖਤਮ ਕਰ ਦਿੱਤਾ ਗਿਆ, ਕਈਆਂ ਨੂੰ ਲੰਮੇ ਸਮੇਂ ਲਈ ਜੇਲ੍ਹਾਂ 'ਚ ਦੇ ਦਿੱਤਾ ਗਿਆ ਅਤੇ ਬਹੁਤ ਸਾਰੇ ਹਾਲੇ ਵੀ ਲਾਪਤਾ ਆ, ਪਤਾ ਨਹੀਂ ਉਹ ਕਿੱਥੇ ਖਪਾ ਦਿੱਤੇ ਗਏ ਆ। ਚੌਦਾਂ ਸੌ ਦੇ ਕਰੀਬ ਦਾ ਲੋਕ ਕਹਿੰਦੇ ਵੀ ਇਕੱਲੇ ਇੱਕ ਸਾਲ ਦੇ ਵਿੱਚ ਪਿਛਲੇ ਵਿੱਚ ਉਹਨਾਂ ਨੇ ਮਾਰੇ ਆ। ਸੋ ਇਹ ਜਿਹੜਾ ਮੁਕੱਦਮਾ ਆ ਇਹਨਾਂ ਦੀ ਵਾਰ ਕ੍ਰਾਈਮ ਕੋਰਟ ਵਿੱਚ ਚੱਲਿਆ, ਟ੍ਰਿਬਿਊਨਲ ਦੇ ਵਿੱਚ ਚੱਲਿਆ। ਉਸ ਤੋਂ ਬਾਅਦ ਦੇ ਵਿੱਚ ਸ਼ੇਖ ਹਸੀਨਾ ਨੂੰ ਸਜ਼ਾਏ ਮੌਤ ਜਿਹੜੀ ਹੈ ਜੀ ਉਹ ਸੁਣਾ ਦਿੱਤੀ ਗਈ ਆ, ਕਿਉਂਕਿ ਸ਼ੇਖ ਹਸੀਨਾ ਜਿਹੜੀ ਇਸ ਵੇਲੇ ਭਾਰਤ ਵਿੱਚ ਆ, ਇਸ ਕਰਕੇ ਉਹਦੀ ਹਵਾਲਗੀ ਹੋਣੀ ਬੜੀ ਜ਼ਰੂਰੀ ਹੈ ਜੇਕਰ ਉਹਨਾਂ ਦੀ ਸਜ਼ਾ ਨੂੰ ਐਗਜ਼ੀਕਿਊਟ ਕਰਨਾ ਆ।
ਇਸ ਵਾਸਤੇ ਬੰਗਲਾਦੇਸ਼ ਨੇ ਭਾਰਤ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਦੋਸ਼ੀ ਸ਼ੇਖ ਹਸੀਨਾ ਨੂੰ ਉਹਨਾਂ ਦੇ ਹਵਾਲੇ ਕੀਤਾ ਜਾਵੇ। ਦੂਜੇ ਪਾਸੇ ਸ਼ੇਖ ਹਸੀਨਾ ਦਾ ਕਹਿਣਾ ਆ ਕਿ ਇਹ ਸਿਰਫ ਉਹਨਾਂ ਨੂੰ ਖਤਮ ਕਰਨ ਦੀ ਇੱਕ ਸਾਜ਼ਿਸ਼ ਹੈਗੀ ਆ, ਜਿਹੜੀ ਕਿ ਉਹਨਾਂ ਦੇ ਰਾਜਸੀ ਵਿਰੋਧੀਆਂ ਵੱਲੋਂ ਰਚੀ ਜਾ ਰਹੀ ਹੈ, ਤੇ ਭਾਰਤ ਨੇ ਹਾਲ ਦੀ ਘੜੀ ਸ਼ੇਖ ਹਸੀਨਾ ਨੂੰ ਸਪੁਰਦ ਕਰਨ ਤੋਂ ਇਨਕਾਰ ਕਰ ਦਿੱਤਾ ਆ। ਤੇ ਬੰਗਲਾਦੇਸ਼ ਐਡੀ ਵੱਡੀ ਕੋਈ ਤਾਕਤ ਵੀ ਹੈ ਨਹੀਂ ਕੋਈ ਆਪਣੇ ਬਲਬੂਤੇ ਦੇ ਉੱਤੇ ਸ਼ੇਖ ਹਸੀਨਾ ਨੂੰ ਭਾਰਤ ਵਿੱਚੋਂ ਚੁੱਕ ਕੇ ਲੈ ਜਾਣ। ਸੋ ਹਾਲ ਦੀ ਘੜੀ ਇਹ ਮਾਮਲਾ ਲਮਕ ਗਿਆ ਆ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸੰਬੰਧੀ ਕੋਈ ਨਾ ਕੋਈ ਕਾਰਵਾਈ ਹੋ ਸਕਦੀ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਮੋਦੀ ਦੇ ਸੁਰੱਖਿਆ ਸਲਾਹਕਾਰ ਅਜੀਤ ਡੋਵਲ ਦੀ, ਜਿਹਨਾਂ ਨੂੰ ਕਿ ਟੌਪ ਸਪਾਈ ਕਿਹਾ ਜਾਂਦਾ ਆ। ਉਹਨਾਂ ਦਾ ਇੱਕ ਬਿਆਨ ਅੱਜ ਕੱਲ੍ਹ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ, ਜਿਹਦੇ ਵਿੱਚ ਉਹਨਾਂ ਨੇ ਇਹ ਕਹਿ ਦਿੱਤਾ ਕਿ ਭਾਰਤ ਦੀ ਜਾਸੂਸੀ ਕਰਨ ਵਾਲੇ ਪਾਕਿਸਤਾਨ ਵਾਸਤੇ ਜਿਹੜੇ ਆ ਉਹ ਮੁਸਲਮਾਨਾਂ ਦੇ ਨਾਲੋਂ ਹਿੰਦੂ ਵੱਧ ਨੇ। ਇੱਕ ਸਭਾ ਨੂੰ ਸੰਬੋਧਨ ਕਰ ਰਹੇ ਸੀ, ਉੱਥੇ ਇੱਕ ਪੱਤਰਕਾਰ ਦੇ ਸਵਾਲ ਦੇ ਜਵਾਬ ਦੇ ਵਿੱਚ ਉਹਨਾਂ ਨੇ ਕਿਹਾ ਕਿ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਚਾਰ ਹਜ਼ਾਰ ਦੇ ਕਰੀਬ ਭਾਰਤੀ ਪਾਕਿਸਤਾਨ ਦੀ ਖੁਫੀਆ ਏਜੰਸੀ I S I ਲਈ ਕੰਮ ਕਰਦੇ ਫੜੇ ਗਏ ਆ, ਜਿਨ੍ਹਾਂ ਦੇ ਵਿੱਚੋਂ ਵੀਹ ਫੀਸਦੀ ਵੀ ਜਿਹੜੇ ਆ ਮੁਸਲਮਾਨ ਨਹੀਂ, ਬਹੁ ਗਿਣਤੀ ਵਿੱਚੋਂ ਆ, ਮਤਲਬ ਕਿ ਹਿੰਦੂ ਨੇ ਜੀ। ਸੋ ਇਹ ਜਿਹੜਾ ਇੱਕ ਵੱਡਾ ਬਿਆਨ ਹੈ ਬਈ ਭਾਰਤ ਦੀ ਜਾਸੂਸੀ ਕਰਨ ਵਾਲੇ ਪਾਕਿਸਤਾਨ ਲਈ ਹਿੰਦੂ ਜ਼ਿਆਦਾ ਨੇ, ਅੱਸੀ ਪਰਸੈਂਟ ਹਿੰਦੂ ਨੇ। ਇਹਨੇ ਜਿਹੜੇ ਹਿੰਦੂ ਖੇਮੇ ਨੇ, ਹਿੰਦੂਤਵੀ ਖੇਮੇ ਨੇ, ਉਹਨਾਂ ਦੇ ਵਿੱਚ ਕਾਫੀ ਹੋ ਹੱਲਾ ਮਚਾ ਦਿੱਤਾ। ਤੇ ਉਸ ਤੋਂ ਬਾਅਦ ਗੱਲ ਇਹ ਹੋਈ ਹੈ ਕਿ ਅਜੀਤ ਡੋਵਲ ਆਪਣੇ ਬਿਆਨ ਤੋਂ ਮੁੱਕਰ ਗਏ। ਉਹ ਕਹਿੰਦੇ ਮੈਂ ਤਾਂ ਇਹ ਬਿਆਨ ਦਿੱਤਾ ਹੀ ਨਹੀਂ ਹੈਗਾ, ਇਹ ਜਿਹੜੀ ਵੀਡੀਓ ਬਣਾਈ ਗਈ ਆ ਇਹ ਤਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ, ਯਾਨੀ ਕਿ ਏ ਆਈ ਦੇ ਨਾਲ ਬਣਾਈ ਗਈ ਆ। ਪਰ ਉਹ ਇਹ ਭੁੱਲ ਗਏ ਕਿ ਜਿਹੜੇ ਡਿਜੀਟਲ ਫੁੱਟਪ੍ਰਿੰਟਸ ਨੇ, ਡਿਜੀਟਲ ਪੈੜਾਂ ਨੇ, ਇਹ ਕਿਤੇ ਜਾਂਦੀਆਂ ਨਹੀਂ, ਇਹ ਲੱਭਦੀਆਂ ਰਹਿੰਦੀਆਂ ਨੇ। ਸੋ ਲੋਕਾਂ ਨੇ ਚੱਕ ਕੇ ਉਹ ਪੂਰੀ ਦੀ ਪੂਰੀ ਵੀਡੀਓ ਜਿਹੜੀ YouTube ਦੇ ਉੱਪਰ ਪਾਈ ਹੋਈ ਆ, ਤਕਰੀਬਨ ਸਵਾ ਘੰਟੇ ਦੇ ਲਾਗੇ ਦੀ, ਉਹ ਪਾਤੀ ਵੀ ਤੁਸੀਂ ਦੇਖ ਲਓ ਸਾਰੀ ਦੀ ਸਾਰੀ। ਹੁਣ ਮੁੱਕਰੋ ਵੀ ਕਿਹੜੀ ਤੋਂ ਗੱਲ ਤੋਂ ਮੁੱਕਰਦੇ ਆ ਵੀ ਕੀ ਇਹ ਸਾਰੀ ਸਵਾ ਘੰਟੇ ਦੀ ਵੀਡੀਓ ਤੁਹਾਡੀ ਨਹੀਂ ਹੈਗੀ ਤੇ ਤੁਸੀਂ ਆਪ ਜਿਹੜੀ ਉਹ ਚਾੜੀ ਹੋਈ ਆ। ਤੇ ਇੱਕ ਉਹਨਾਂ ਦੀ ਸੰਸਥਾ ਹੈਗੀ ਨਾਲ, ਜਿਹੜੇ ਨਾਲ ਰਲ ਕੇ ਚੱਲਦੇ ਆ, ਆਸਟ੍ਰੇਲੀਆ ਇੰਡੀਆ ਇੰਸਟੀਚਿਊਟ, ਉਹਨਾਂ ਵੱਲੋਂ ਇਹ ਸਮਾਗਮ ਕਰਾਇਆ ਗਿਆ ਸੀਗਾ, ਉੱਥੇ ਪੱਤਰਕਾਰ ਬੁਲਾਏ ਹੋਏ ਸੀਗੇ। ਉਹਨਾਂ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦੇ ਵਿੱਚ ਇਹ ਡੋਵਲ ਨੇ ਇਹ ਗੱਲ ਕਹੀ ਆ। ਸੋ ਹੁਣ ਉਹ ਮੁੱਕਰਨਾ ਚਾਹੁੰਦੇ ਆ, ਪਰ ਸਬੂਤ ਇੰਨੇ ਵੱਡੀ ਪੱਧਰ ਦੇ ਉੱਤੇ ਮੌਜੂਦ ਆ ਕਿ ਉਹ ਚਾਹ ਕੇ ਵੀ ਮੁੱਕਰ ਨਹੀਂ ਸਕਦੇ। ਸੋ ਅਜੀਤ ਡੋਵਲ ਨੇ ਇੱਕ ਖੁਲਾਸਾ ਜਿਹੜਾ ਆਪਣੇ ਹੱਥੀਂ ਹੀ ਕਰ ਦਿੱਤਾ ਕਿ ਭਾਰਤ ਦੇ ਵਿੱਚ ਮੁਸਲਮਾਨਾਂ ਦੇ ਨਾਲੋਂ ਚਾਰ ਗੁਣਾ ਵੱਧ ਜਾਸੂਸੀ ਭਾਰਤ ਦੇ ਹਿੰਦੂ ਕਰ ਰਹੇ ਆ, ਤੇ ਇਹ ਇੱਕ ਵੱਡਾ ਖੁਲਾਸਾ ਜਿਹਨੂੰ ਕਿ ਉੱਥੋਂ ਦੇ ਬਹੁਤ ਗਿਣਤੀ ਹੁਣ ਪਚਾ ਨਹੀਂ ਰਹੀ, ਅਤੇ ਇਸ ਕਰਕੇ ਡੋਵਲ ਨੇ ਮੁੱਕਰਨ ਦੀ ਕੋਸ਼ਿਸ਼ ਕੀਤੀ, ਪਰ ਗੱਲ ਏਡੀ ਵੱਡੀ ਆ, ਸਬੂਤ ਏਡੇ ਵੱਡੇ ਆ ਕਿ ਹੁਣ ਮੁੱਕਰਨ ਨੂੰ ਰਾਹ ਨਹੀਂ ਲੱਭ ਰਿਹਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਭਾਰਤ ਦੀਆਂ ਚੋਣਾਂ ਦੀ। ਭਾਰਤ ਦੇ ਵਿੱਚ ਦੋਸ਼ ਲੱਗਦੇ ਰਹਿੰਦੇ ਆ ਕਿ ਭਾਜਪਾ ਜਿਹੜੀ ਆ ਉਹ ਜੋੜ ਤੋੜ ਦੀ ਰਾਜਨੀਤੀ ਕਰਕੇ, ਹੇਰਾਫੇਰੀ ਕਰਕੇ, ਇਲੈਕਟ੍ਰੋਨਿਕ ਮਸ਼ੀਨਾਂ ਦੇ ਰਾਹੀਂ ਚੋਣਾਂ ਤੇ ਚੋਣਾਂ ਜਿੱਤਦੀ ਚਲੀ ਜਾ ਰਹੀ ਹੈ। ਤਾਜ਼ਾ ਗੱਲ ਬਿਹਾਰ ਦੀ ਹੈ। ਬਿਹਾਰ ਦੇ ਵਿੱਚ ਭਾਜਪਾ ਇੱਕ ਵਾਰ ਫਿਰ ਨਿਤੀਸ਼ ਕੁਮਾਰ ਦੀ ਸਰਕਾਰ ਬਣਾਉਣ 'ਚ ਕਾਮਯਾਬ ਹੋ ਗਈ ਹੈ।
ਭਾਜਪਾ ਇਕੱਲੀ ਨਹੀਂ ਹੈਗੀ, ਉਹਦੇ ਨਾਲ ਨਿਤਿਸ਼ ਕੁਮਾਰ, ਰਾਮਵਿਲਾਸ ਪਾਸਵਾਨ ਦੀ ਪਾਰਟੀ, ਜੀਵਨ ਕੁਮਾਰ ਮਾਂਝੀ ਦੀ ਪਾਰਟੀ, ਮਤਲਬ ਕਿ ਉਹ ਦਲ ਜਿਹੜੇ ਲੋਕਲ ਪੱਧਰ ਦੇ ਉੱਤੇ ਥੋੜ੍ਹੀ ਬਹੁਤੀ ਸਪੋਰਟ ਰੱਖਦੇ ਆ, ਉਹਨਾਂ ਨੂੰ ਨਾਲ ਲੈ ਕੇ ਸਰਕਾਰ ਜਿਹੜੀ ਆ ਉਹਨਾਂ ਨੇ ਇੱਕ ਵਾਰ ਫਿਰ ਬਣਾ ਲਈ ਆ। ਤੇ ਉਹਨਾਂ ਦਾ ਅਗਲਾ ਨਿਸ਼ਾਨਾ ਜਿਹੜਾ ਉਹ ਬੰਗਾਲ ਅਤੇ ਬੰਗਾਲ ਤੋਂ ਬਾਅਦ Punjab ਦੱਸਿਆ ਜਾ ਰਿਹਾ ਆ, ਕਿਉਂਕਿ ਬੰਗਾਲ ਅਤੇ Punjab ਦੋ ਇਹੋ ਜਿਹੇ ਸੂਬੇ ਆ ਜਿਹੜੇ ਕਿ ਹਮੇਸ਼ਾ ਹੀ ਉਲਟ ਚੱਲੇ ਆ। ਟੋਟੇ ਵੀ ਇਹਨਾਂ ਦੋਹਾਂ ਸੂਬਿਆਂ ਦੇ ਹੋਏ ਸੀਗੇ, ਬੰਗਾਲ ਦੇ ਅਤੇ Punjab ਦੇ, ਅਤੇ ਬੰਗਾਲ ਅਤੇ Punjab ਹੀ ਜਿਹੜੇ ਆ ਉਹ ਚੈਲੰਜ ਕਰਦੇ ਆ ਰਹੇ ਆ। ਜਦੋਂ ਕਾਂਗਰਸ ਧੱਕਾ ਕਰ ਰਹੀ ਸੀਗੀ ਉਦੋਂ ਵੀ Punjab ਅਤੇ ਬੰਗਾਲ ਚੈਲੰਜ ਕਰ ਰਹੇ ਸੀਗੇ, ਅਤੇ ਜਦੋਂ ਹੁਣ ਭਾਜਪਾ ਧੱਕਾ ਕਰ ਰਹੀ ਆ ਪੂਰੇ ਭਾਰਤ ਵਿੱਚ ਤਾਂ ਹੁਣ ਵੀ ਬੰਗਾਲ ਅਤੇ Punjab ਹੀ ਚੈਲੰਜ ਦੇ ਰਹੇ ਆ। ਸੋ ਇਹ ਬੰਗਾਲੀਆਂ ਤੇ ਪੰਜਾਬੀਆਂ ਦੇ ਖਰੇ ਖੂਨ ਨੂੰ ਹੀ ਬਖਸ਼ਿਆ ਕਿ ਜਿਹੜੀ ਵੀ ਸੱਤਾਧਾਰੀ ਧਿਰ ਹੁੰਦੀ ਆ, ਚਾਹੇ ਅੰਗਰੇਜ਼ ਹੋਣ, ਕਾਂਗਰਸ ਹੋਵੇ, ਭਾਜਪਾ ਹੋਵੇ, ਇਹ ਛੇਤੀ ਕੀਤਿਆਂ ਕਾਠੀ ਨਹੀਂ ਪਾਉਂਦੇ ਹੈਗੇ। ਹੁਣ ਬੰਗਾਲ ਦੇ ਵਿੱਚ ਮਮਤਾ ਦਾ ਜਾਦੂ ਤੋੜਨ ਵਾਸਤੇ BJP ਪਿਛਲੇ ਤਿੰਨ ਸਾਲ ਤੋਂ ਕੰਮ ਕਰ ਰਹੀ ਹੈ, ਕਿਉਂਕਿ ਉਹ ਚਾਹੁੰਦੇ ਆ ਕਿ ਬਿਹਾਰ ਤੋਂ ਬਾਅਦ ਬੰਗਾਲ ਦੇ ਉੱਤੇ ਕਬਜ਼ਾ ਹੋ ਜਾਵੇ, ਉਦੋਂ ਬਾਅਦ ਫਿਰ ਵਾਰੀ ਜਿਹੜੀ ਆ ਉਹ Punjab ਦੀ ਆਉਂਦੀ ਆ। ਸੋ ਭਾਜਪਾ ਦੇ ਵੱਡੇ ਵੱਡੇ ਆਗੂ ਜਿਹੜੇ ਨੇ ਪਿਛਲੇ ਤਿੰਨ ਸਾਲ ਤੋਂ ਬੰਗਾਲ ਦੇ ਵਿੱਚ ਤਾਇਨਾਤ ਕੀਤੇ ਗਏ ਆ, ਜਿੱਥੇ ਕਿ ਉਹਨਾਂ ਨੇ ਖੁਦ ਰਿਪੋਰਟ ਦਿੱਤੀ ਹੈ ਕਿ ਇਕਾਨਵੇਂ ਹਜ਼ਾਰ ਬੂਥ ਹੈ ਜੀ, ਚੋਣ ਬੂਥ ਜਿਹੜਾ ਆ ਬੰਗਾਲ ਦੇ ਵਿੱਚ ਇਕਾਨਵੇਂ ਹਜ਼ਾਰ ਆ। ਇਹਦੇ ਵਿੱਚ ਸੱਤਰ ਹਜ਼ਾਰ ਚੋਣ ਬੂਥਾਂ ਦੇ ਉੱਤੇ ਭਾਜਪਾ ਆਪਣੇ ਜਥੇਬੰਦੀਆਂ ਦਾ ਗਠਨ ਕਰ ਚੁੱਕੀ ਆ, ਸਮਿਤਾਂ ਬਣਾ ਚੁੱਕੀ ਆ, ਤਾਂ ਕਿ ਉਹਨਾਂ ਲੋਕਾਂ ਨਾਲ ਸੰਪਰਕ ਕਰਕੇ ਉਹਨਾਂ ਨੂੰ BJP ਦੇ ਨਾਲ ਜੋੜਿਆ ਜਾ ਸਕੇ। ਬੰਗਾਲ ਦੀਆਂ ਜਿਹੜੀਆਂ ਛੋਟੀਆਂ ਪਾਰਟੀਆਂ ਆ ਉਹਨਾਂ ਨੂੰ ਲਾਲਚ ਦੇ ਕੇ ਇੱਧਰ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਬਹੁਤ ਸਾਲ ਪਹਿਲਾਂ ਇੱਕ ਪੱਤਰਕਾਰ ਨੇ, ਰਜਤ ਸ਼ਰਮਾ, ਉਹਨਾਂ ਦਾ ਪ੍ਰੋਗਰਾਮ ਚੱਲਦਾ ਹੁੰਦਾ ਸੀ ਆਪ ਕੀ ਅਦਾਲਤ, ਉਹਦੇ ਵਿੱਚ ਉਹ ਸਾਬਕਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਨੂੰ ਲੈ ਕੇ ਆਏ ਸੀਗੇ, ਜਿਹੜੇ ਕਿ ਇਸ ਦੁਨੀਆ ਵਿੱਚ ਨਹੀਂ ਰਹੇ। ਹਾਲਾਂਕਿ ਅਟਲ ਬਿਹਾਰੀ ਵਾਜਪਾਈ ਬੜੇ ਹੀ ਠੰਡੇ ਪ੍ਰਧਾਨ ਮੰਤਰੀ ਗਿਣੇ ਗਏ ਸੀਗੇ, ਵੀ ਹੈਗੇ ਤਾਂ ਹਿੰਦੂਤਵੀ ਆ, ਸੰਘੀ ਆ, ਪਰ ਉਹ ਮੋਦੀ ਜਿੰਨੇ ਜਿਹੜੇ ਅਗਰੈਸਿਵ ਨਹੀਂ ਸੀਗੇ। ਉਹਨਾਂ ਨੂੰ ਜਦੋਂ ਇਹ ਸਵਾਲ ਪੁੱਛਿਆ ਗਿਆ ਕਿ ਤੁਸੀਂ ਯੂਪੀ ਦੇ ਵਿੱਚ ਮਾਇਆਵਤੀ ਨੂੰ ਮੁੱਖ ਮੰਤਰੀ ਬਣਾ ਰਹੇ ਆ, ਵੀ ਇਹ ਤੁਹਾਡੀ ਮੌਕਾ ਪ੍ਰਸਤੀ ਨਹੀਂ ਹੈਗੀ, ਤੁਸੀਂ ਤਾਂ ਮਾਇਆਵਤੀ ਦੇ ਉਲਟ ਆ, ਫਿਰ ਤੁਸੀਂ ਉਹਨੂੰ ਕਿਵੇਂ ਜਿਹੜਾ ਉਹ ਪ੍ਰਧਾਨ ਉੱਥੇ ਮੁੱਖ ਮੰਤਰੀ ਬਣਾ ਦਿੱਤਾ? ਤਾਂ ਵਾਜਪਾਈ ਨੇ ਹਿੰਦੀ ਦੇ ਵਿੱਚ ਜਵਾਬ ਦਿੱਤਾ ਸੀਗਾ ਕਿ ਵੱਡੀ ਬੁਰਾਈ ਦੇ ਨਾਲ ਲੜਨ ਦੇ ਵਾਸਤੇ ਅਸੀਂ ਛੋਟੀ ਲੜਾਈ ਦੇ ਨਾਲ, ਛੋਟੀ ਬੁਰਾਈ ਦੇ ਨਾਲ ਸਮਝੌਤਾ ਕਰ ਲਿਆ ਆ। ਕੰਡੇ ਨੂੰ ਕੱਢਣ ਦੇ ਵਾਸਤੇ ਕਹਿੰਦੇ ਕੰਡੇ ਦੀ ਵਰਤੋਂ ਕਰਨੀ ਪੈਂਦੀ ਆ, ਤੇ ਫਿਰ ਅਖੀਰ ਦੇ ਵਿੱਚ ਦੋਨੋਂ ਕੰਡੇ ਵਰਤ ਕੇ ਸੁੱਟ ਦਿੱਤੇ ਜਾਂਦੇ ਆ। ਤੇ ਕਹਿੰਦੇ ਅਸੀਂ ਯੂਪੀ ਦੇ ਵਿੱਚ ਇਹੀ ਕੀਤਾ ਆ, ਪਹਿਲਾਂ ਮਾਇਆਵਤੀ ਕੰਡੇ ਦੇ ਨਾਲ ਮੁਲਾਇਮ ਸਿੰਘ ਯਾਦਵ ਦੀ ਸਮਾਜਵਾਦੀ ਪਾਰਟੀ ਦਾ ਕੰਡਾ ਕੱਢ ਦਿੱਤਾ ਅਤੇ ਬਾਅਦ ਦੇ ਵਿੱਚ ਫਿਰ ਮਾਇਆਵਤੀ ਜਿਹੜੀ ਆ ਉਹ ਵੀ ਕੱਢ ਕੇ ਸੁੱਟ ਦਿੱਤੀ। ਆਪਾਂ ਸਾਰੇ ਜਾਣਦੇ ਹਾਂ ਕਿ ਭਾਜਪਾ ਨੇ ਯੂਪੀ ਦੇ ਵਿੱਚ ਬਹੁਜਨ ਸਮਾਜ ਪਾਰਟੀ ਮਾਇਆਵਤੀ ਨੂੰ ਵਰਤ ਕੇ ਮੁਲਾਇਮ ਸਿੰਘ ਯਾਦਵ ਦੀ ਸਮਾਜਵਾਦੀ ਪਾਰਟੀ ਖਤਮ ਕੀਤੀ, ਉਹਨਾਂ ਨੂੰ ਤਾਕਤ ਵਿੱਚੋਂ ਪਾਸੇ ਕੀਤਾ ਅਤੇ ਬਾਅਦ ਦੇ ਵਿੱਚ ਬਾਸਪਾ ਨੂੰ ਵੀ ਛੱਡ ਦਿੱਤਾ। ਤੇ ਅੱਜ ਕੱਲ੍ਹ ਬਾਸਪਾ ਦੇ ਹਾਲਾਤ, ਮਾਇਆਵਤੀ ਦੇ ਹਾਲਾਤ ਇਹ ਹੈ ਕਿ ਉਹ ਔਰਤ ਜਿਹੜੀ ਕਿ ਭਾਰਤ ਦਾ ਪ੍ਰਧਾਨ ਮੰਤਰੀ ਬਣਦੇ ਐਨ ਲਾਗੇ ਚਲੇ ਗਈ ਸੀਗੀ, ਯੂਪੀ ਦੇ ਵਿੱਚ ਏਡੀ ਵੱਡੀ ਦਲਿਤ ਵਸੋਂ ਹੋਣ ਦੇ ਬਾਵਜੂਦ ਆਪਣਾ ਇੱਕ ਵੀ ਵਿਧਾਇਕ ਬਣਾਉਣ ਦੇ ਕਾਬਿਲ ਨਹੀਂ ਰਹੀ। ਸੋ ਇਹ ਭਾਜਪਾ ਦਾ ਜਿਹੜਾ ਏਜੰਡਾ ਆ, ਉਹਨਾਂ ਦਾ ਫਾਰਮੂਲਾ ਆ, ਇਹ ਚੱਲਦਾ ਤੁਰਿਆ ਆ ਰਿਹਾ ਆ। ਸੋ ਸੰਘੀਆਂ ਨੇ ਕੀ ਕੀਤਾ ਸੀਗਾ, ਭਾਜਪਾ ਨੇ ਕੀ ਕੀਤਾ ਸੀਗਾ, ਯੂਪੀ ਦੇ ਵਿੱਚ ਯਾਦਵ ਬਨਾਮ ਦਲਿਤ ਪੱਤਾ ਖੇਡਿਆ।
ਯਾਦਵ ਜਿਹੜੇ ਅਖੌਤੀ ਉੱਚ ਸ਼੍ਰੇਣੀ ਆ, ਜਿਹੜੇ ਦਲਿਤ ਨੇ, ਜਾਟਵ ਨੇ, ਉਹ ਅਖੌਤੀ ਨੀਵੀਂ ਸ਼੍ਰੇਣੀ ਆ। ਸੋ ਉਹਨਾਂ ਦੋਹਾਂ ਨੂੰ ਆਪਸ ਵਿੱਚ ਲੜਾਇਆ ਤੇ ਇੱਕ ਦੂਜੇ ਦੇ ਉਲਟ ਵਰਤਿਆ। ਤੇ ਇਵੇਂ ਹੁਣ Punjab ਦੇ ਵਿੱਚ ਜੱਟ ਸਿੱਖਾਂ ਤੇ ਦਲਿਤਾਂ ਦੇ ਵਿਚਾਲੇ, ਮਜ਼੍ਹਬੀਆਂ ਦੇ ਵਿਚਾਲੇ ਲੜਾਈ ਛੇੜੀ ਜਾ ਰਹੀ ਹੈ। ਬਹੁਤ ਸਾਰੇ ਬੰਦਿਆਂ ਨੂੰ ਇਹ ਲੱਗਦਾ, ਜੱਟਾਂ ਨੂੰ, ਦਲਿਤਾਂ ਨੂੰ, ਮਜ਼੍ਹਬੀਆਂ ਨੂੰ, ਕਿ ਉਹ ਆਪੋ ਆਪਣੀ ਹੋਂਦ ਦੀ ਲੜਾਈ ਲੜ ਰਹੇ ਆ, ਪਰ ਅਸਲ ਦੇ ਵਿੱਚ ਉਹ ਲੜਾਈ ਜਿਹੜੀ ਆ ਸੰਘ ਦੀ ਲੜ ਰਹੇ ਆ, ਭਾਜਪਾ ਦੀ ਲੜ ਰਹੇ ਆ। ਆਪਸ ਵਿੱਚ ਲੜ ਕੇ ਭਾਜਪਾ ਦਾ Punjab ਦੇ ਵਿੱਚ ਆਉਣਾ ਜਿਹੜਾ ਆ ਉਹ ਤਿਆਰ ਕਰ ਰਹੇ ਆ। ਇੱਕ ਵਾਰੀ ਜੱਟ ਸਿੱਖ ਢਾਹ ਲਏ, ਉਦੋਂ ਬਾਅਦ ਫਿਰ ਦਲਿਤਾਂ ਦੇ ਰਾਖਵੇਂ ਕਰਨ ਦੇ ਦੁਆਲੇ ਵੀ ਇਹ ਹੋ ਜਾਣਗੇ। ਸੋ ਬੜਾ ਸਪਸ਼ਟ ਫਾਰਮੂਲਾ ਆ, ਬੜੀ ਵਾਰੀ ਇਹ ਸਫਲ ਹੋ ਰਿਹਾ ਆ। ਇਹਦੀਆਂ ਧਾਰਨਾ ਬੜੀਆਂ ਆਪਣੇ ਮੂਹਰੇ ਸਪਸ਼ਟ ਪਈਆਂ। ਦਿੱਲੀ ਦੇ ਵਿੱਚ ਕੀ ਕੀਤਾ? ਕਾਂਗਰਸ ਨੂੰ ਖਤਮ ਕਰਨ ਲਈ ਆਮ ਆਦਮੀ ਪਾਰਟੀ ਹੋਂਦ ਵਿੱਚ ਲਿਆਂਦੀ। ਸ਼ਰੇਆਮ ਪਤਾ ਵੀ ਆਪਾਂ ਨੂੰ ਜਿਹੜੀ ਆਮ ਆਦਮੀ ਪਾਰਟੀ ਆ ਉਹ ਭਾਜਪਾ ਦੀ ਸੰਘ ਦੀ ਬੀ ਟੀਮ ਆ। ਸੋ ਆਮ ਆਦਮੀ ਪਾਰਟੀ ਦੇ ਕੰਡੇ ਦੇ ਨਾਲ ਕਾਂਗਰਸ ਦਾ ਕੰਡਾ ਕੱਢ ਦਿੱਤਾ ਤੇ ਜਦੋਂ ਕਾਂਗਰਸ ਬਿਲਕੁਲ ਹੀ ਦਿੱਲੀ ਦੇ ਵਿੱਚ ਫਿਨਿਸ਼ ਹੋ ਗਈ ਤੇ ਉਦੋਂ ਆਮ ਆਦਮੀ ਪਾਰਟੀ ਵੀ ਚੱਕ ਕੇ ਪਰੇ ਮਾਰੀ ਤੇ ਹੁਣ ਉੱਥੇ ਆਪ ਉਹ ਰਾਜ ਕਰ ਰਹੇ ਆ, ਕਿਉਂਕਿ Punjabi ਦੀ ਇੱਕ ਕਹਾਵਤ ਆ ਕਿ ਰਾਜ ਅਤੇ ਖਾਜ ਖੁਦ ਕੀਤਿਆਂ ਸਵਾਦ ਆਉਂਦਾ ਆ। ਸੋ ਭਾਜਪਾ ਦਿੱਲੀ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਨੂੰ ਪਰੇ ਕਰਕੇ ਖੁਦ ਰਾਜ ਕਰ ਰਹੀ ਆ। ਤੇ Punjab ਦੇ ਵਿੱਚ ਵੀ ਇਹੀ ਹੋਇਆ। ਪਹਿਲਾਂ ਅਕਾਲੀ ਦਲ ਦੇ ਨਾਲ ਯਾਰੀ ਗੰਢੀ। ਅਕਾਲੀਆਂ ਨੇ ਉਸ ਸਮੇਂ ਭਾਜਪਾ ਦੇ ਪੈਰ Punjab ਵਿੱਚ ਲਵਾਏ ਜਦੋਂ ਉਹਨਾਂ ਨੂੰ ਕੋਈ ਪੁੱਛਦਾ ਨਹੀਂ ਸੀ ਹੁੰਦਾ, ਕੋਈ ਜਿਹੜਾ ਆ ਉਹ ਕਹਿ ਸਕਦੇ ਕਿ ਚੁੰਡੀ ਦੇ ਨਾਲ ਵੀ ਚੱਕ ਕੇ ਰਾਜੀ ਨਹੀਂ ਸੀ ਜਨਸੰਘ ਦੇ ਭਾਜਪਾ ਨੂੰ। ਤੇ ਮੁੜ ਕੇ ਜਦੋਂ ਭਾਜਪਾ ਵਾਲੇ ਤਕੜੇ ਹੋਏ ਤੇ ਉਹਨਾਂ ਨੇ ਉਸੇ ਅਕਾਲੀਆਂ ਨੂੰ ਜਿਹੜਾ ਉਹ ਅੱਖਾਂ ਦਿਖਾਈਆਂ ਤੇ ਫਿਰ ਆਮ ਆਦਮੀ ਪਾਰਟੀ Punjab ਵਿੱਚ ਲਿਆਂਦੀ। ਆਮ ਆਦਮੀ ਪਾਰਟੀ ਦੇ ਰਾਹੀਂ ਕਾਂਗਰਸ ਖਤਮ ਕੀਤੀ, ਅਕਾਲੀ ਦਲ ਖਤਮ ਕੀਤਾ ਤੇ ਹੁਣ ਉਹਨਾਂ ਦਾ ਜੀਅ ਕਰਦਾ ਵੀ ਇੱਥੋਂ ਆਮ ਆਦਮੀ ਪਾਰਟੀ ਵੀ ਪਰੇ ਕਰਕੇ ਖੁਦ ਰਾਜ ਜਿਹੜਾ Punjab ਦੇ ਵਿੱਚ ਕੀਤਾ ਜਾਵੇ। Punjab ਦੇ ਵਿੱਚ ਜਿਹੜੇ ਵੀ ਅਕਾਲੀ ਆਗੂ, ਸਿੱਖ ਆਗੂ, ਇੱਥੋਂ ਤੱਕ ਕਿ ਦਮਦਮੀ ਟਕਸਾਲ, ਉਹਨਾਂ ਨੂੰ ਲੱਗਦਾ ਕਿ ਭਾਜਪਾ ਦੇ ਨਾਲ ਮੁੜ ਕੇ ਅਸੀਂ ਰਲ ਸਕਦੇ ਹਾਂ, ਭਾਈਵਾਲੀ ਕਰ ਸਕਦੇ ਹਾਂ, ਤਾਂ ਫਿਰ ਉਹਨਾਂ ਨੂੰ ਇਹ ਜਿਹੜਾ ਪਿਛਲਾ ਇਤਿਹਾਸ ਆ ਜ਼ਰੂਰ ਜਾਣਨਾ ਚਾਹੀਦਾ ਕਿ ਇਹਨਾਂ ਨੇ ਤਾਂ ਆਪਣਾ ਜਿਹੜਾ ਬਿਲਕੁਲ ਭਾਈਵਾਲ ਇੱਕੋ ਪੱਖੀ ਸੋਚ ਵਾਲੇ ਸ਼ਿਵ ਸੈਨਾ ਨੂੰ ਵੀ ਮਹਾਰਾਸ਼ਟਰ ਦੇ ਵਿੱਚ ਬਖਸ਼ਿਆ ਨਹੀਂ ਹੈਗਾ ਤੇ ਤੁਹਾਨੂੰ ਕਿੱਥੋਂ ਬਖਸ਼ ਦੇਣਗੇ ਜਿਨ੍ਹਾਂ ਨੂੰ ਤੁਸੀਂ ਉਹ ਵੱਖਰੀ ਹੋਂਦ ਤੋਂ ਵੀ ਇਨਕਾਰੀ ਹੈਗੇ ਆ। ਸੋ ਹਾਲੇ ਵੀ Punjab ਦੇ ਵਿੱਚ ਕਈ ਇਹੋ ਜਿਹੇ ਅਕਾਲੀ, ਸਿੱਖ ਜਾਂ ਟਕਸਾਲੀ ਨੇ ਜਿਨ੍ਹਾਂ ਨੂੰ ਭਾਜਪਾ ਦਾ ਬੜਾ ਹੇਜ ਆਉਂਦਾ ਆ, ਪਰ ਪਿਛਲਾ ਇਤਿਹਾਸ ਦੱਸਦਾ ਕਿ ਇਹਨਾਂ ਨੂੰ ਵੀ ਕੰਡੇ ਵਾਂਗ ਦੂਜਾ ਕੰਡਾ ਕੱਢ ਕੇ ਵਰਤ ਕੇ ਸੁੱਟ ਦਿੱਤਾ ਜਾਊਗਾ। ਸੋ ਜੇਕਰ ਤਾਂ ਬੀਤੇ ਤੋਂ ਕੁਝ ਸਿੱਖਿਆ ਜਾ ਸਕਿਆ ਤਾਂ ਬਚਾਅ ਹੋ ਸਕਦਾ ਆ, ਅਦਰਵਾਈਜ਼ ਬੰਗਾਲ ਅਤੇ Punjab ਦੇ ਉੱਤੇ ਜਿਹੜੀ ਭਾਜਪਾ ਦੀ ਅੱਖ ਆ ਉਹਦੇ ਵਾਸਤੇ ਪੂਰੇ ਯਾਨੀ ਕਿ ਠੋਸ ਕਦਮੀ ਦੇ ਨਾਲ ਮਾਰਚ ਕਰ ਰਹੇ ਆ ਤੇ ਉਹਨਾਂ ਦਾ ਪੂਰਾ ਯਤਨ ਆ ਕਿ ਮਾਰਚ ਅਪ੍ਰੈਲ ਮੂਹਰਲੇ ਸਾਲ ਵਿੱਚ ਬੰਗਾਲ 'ਚ ਚੋਣਾਂ ਹੋਣੀਆਂ ਆ, ਉੱਥੇ ਕਬਜ਼ਾ ਕੀਤਾ ਜਾਵੇ ਤੇ ਫਿਰ ਵੀਹ ਸੌ ਸਤਾਈ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਜੋੜ ਤੰਬ ਕਰਕੇ Punjab ਦੇ ਵਿੱਚ ਸਰਕਾਰ ਬਣਾਈ ਜਾਵੇ। ਸੋ ਇਹ ਹੁਣ Punjab ਦੇ ਲੋਕਾਂ ਨੇ ਦੇਖਣਾ ਕਿ ਉਹਨਾਂ ਨੇ ਆਪਸ ਵਿੱਚ ਲੜਨਾ ਜਾਂ ਫਿਰ ਬਾਹਰਲੇ ਦੁਸ਼ਮਣ ਨੂੰ ਹਰਾਉਣਾ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਖਤਮ ਕਰਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਤੇ ਵਿਚਾਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।